ਆ ਚਾਰ ਨੌਜਵਾਨਾਂ ਨੂੰ ਥਾਣੇ ਦੇ ਵਿਹੜੇ ਵਿੱਚ ਸੈਰ ਕਰਾਉਂਦੇ ਪੁਲਿਸ ਮੁਲਾਜ਼ਮ ਛਾ ਕੋੜ ਦੀ ਪੁਲਸਾ ਤੁਸੀਂ ਸੋਚਦੇ ਹੋਵੋਗੇ ਕਿ ਇਹਨਾਂ ਨੂੰ ਧੁੱਪ ਵਿੱਚ ਸੈਰ ਕਰਾਉਣੀ ਸ਼ਾਇਦ ਇਹਨਾਂ ਚੋ ਵਿਟਾਮਿਨ ਡੀ ਦੀ ਕਮੀ ਹੋਵੇਗੀ ਜਾਂ ਕਹਿ ਲਓ ਕਿ ਪੁਲਸ ਵਾਲਿਆਂ ਨੇ ਅੰਦਰੋਂ ਵਿਟਾਮਿਨ ਡੀ ਦੀ ਕਮੀ ਪੂਰੀ ਕਰਕੇ ਹੀ ਕੱਢਿਆ ਤੁਸੀਂ ਸੋਚਦੇ ਹੋਵੋਗੇ ਕਿ ਇਹਨਾਂ ਦੇ ਮੂੰਹ ਇਸ ਕਰਕੇ ਟਕੇ ਹੋਏ ਆ ਕਿ ਇਹਨਾਂ ਦੇ ਕਿਤੇ ਧੁੱਪ 'ਚ ਰੰਗ ਨਾ ਕਾਲੇ ਹੋ ਜਾਣ ਨਹੀਂ ਜੀ ਤੁਸੀਂ ਗਲਤ ਸੋਚ ਰਹੇ ਹੋ ਵੱਡੇ ਖੱਬੀਖਾਨਾ ਨੇ ਪਿੰਡ ਕਾਂਗਣਾ ਵਿਖੇ ਇੱਕ ਨੌਜਵਾਨ ਦਾ ਕਤਲ ਕੀਤਾ ਕਿਸੇ ਮਾਂ ਦਾ ਪੁੱਤ ਕਿਸੇ ਭੈਣ ਦਾ ਵੀਰ ਮਾਰਤਾ ਲੱਗਦਾ ਜਲਦੀ ਮੰਨ ਗਏ ਜਿਹੜੇ ਸਿੱਧੇ ਸਿੱਧੇ ਤੁਰ ਰਹੇ ਆ ਥੋੜਾ ਜਿਹਾ ਵੀ ਅੜਦੇ ਤਾਂ ਤੁਹਾਨੂੰ ਇੱਕ ਕੈਦੋ ਵਾਲੀ ਤੋਰ ਤੁਰਦੇ ਨਜ਼ਰ ਆਉਣੇ ਸੀ ਬਾਕੀ ਇਹਨਾਂ ਦੇ ਕਾਰਨਾਮੇ ਬਾਰੇ ਓੰਕਾਰ ਸਿੰਘ ਬਰਾੜਪੁਰ ਸਬੰਸਫਸਰ ਵਧੀਆ ਢੰਗ ਨਾਲ ਦੱਸਣਗੇ ਤੁਸੀਂ ਵੀ ਸੁਣੋ ਜਿਲ੍ਹਾ ਜੰਦਰ ਦੇ ਮਾਡਲ ਥਾਣਾ ਸ਼ਾ ਕੋੜ ਚ ਸਬੰਨੇ ਸ਼ਾ ਕੋੜ ਦੇ ਅਧੀਨ ਆਉਂਦੇ ਪਿੰਡ ਕਾਗਣਾ ਚ 29 7 25 ਨੂੰ ਸਵੇਰੇ 5:30 ਵਜੇ ਚੌਰਾਤੇ ਦੇ ਲੰਗਰ ਦੌਰਾਨ ਇੱਕ ਲੜਾਈ ਹੋਈ ਸੀ ਜਿਸ ਵਿੱਚ ਕਰਨਦੀਪ ਉਰਫ ਨੰਦੂ ਪੁੱਤਰ ਨਿਰਮਲ ਸੇਵਾਸੀ ਕਾਗਣਾ ਨੂੰ ਉਸਦੇ ਪਿੰਡ ਦੇ ਹੀ ਚਾਰ ਸਾਥੀਆਂ ਨੇ ਆਪਣੇ ਦਸਤੀ ਦਾਤਰਾਂ ਔਰ ਕਈ ਦੇ ਦਸਤਿਆਂ ਨਾਲ ਗੰਭੀਰ ਸੱਟਾਂ ਜਿਹੜੇ ਮਾਰਦੇ ਨੇ ਇਤਰਾ ਲਾਈਆਂ ਸੀ ਇਹ ਸੂਚਨਾ ਆਕਾਸ਼ਦੀਪ ਸਿੰਘ ਇਸ ਦੇ ਜਿਹੜੇ ਨੰਦੂ ਦੇ ਭਰਾ ਨੇ ਮੋੜਾ ਥਾਣਾ ਦੇ ਮੁੱਖ ਅਫਸਰ ਇਨਸਪੈਕਟਰ ਬਲਵਿੰਦਰ ਸਿੰਘ ਨੂੰ ਲੋਰਾਨੋਂ ਦਿੱਤੀ ਜਿਨ੍ਹਾਂ ਨੇ ਇਸ ਮੁਕਦਮੇ ਦੇ ਸੰਗੀਤਾਂ ਨੂੰ ਦੇਖਦੇ ਹੋਇਆ ਤੁਰੰਤ ਮੁਕਦਮਾ ਰੈਲਵੇ ਸੈਕਸ਼ਨ ਤਹਿਤ ਜਿਹੜੀ ਅਟੈਂਪਟ ਟੂ ਮਰਡਰ ਸੈਕਸ਼ਨ ਤੇ ਦਰਜ ਕੀਤਾ ਜੋ ਇਸ ਮੁਕਦਮੇ ਦੀ ਗੰਇੰਤਾ ਦੇ ਮੱਦੇ ਨਜ਼ਰ ਮਾਨਜੋਗ ਐਸਐਸਪੀ ਜ਼ਿਲ੍ਹਾ ਜੰਮਦਰ ਤੇ ਅਥੀ ਸਤਾਰ ਹੰਦਸਿੰਘ ਵਰਕੀ ਦੀ ਵੱਲੋਂ ਸਮੇਤ ਐਸਪੀ ਸਰਬੀਤ ਰਾਏ ਜਿਨੇ ਗਰਡ ਦੀ ਲਾਈਨ ਤੇ ਮੋੜਲ ਥਾਂ ਦੀ ਸਰਪੋਰਟ ਦੀ ਟੀਮ ਨੇ ਅਧੂਨਲ ਢੰਗ ਤਰੀਕਿਆਂ ਨਾਲ ਇਸ ਦੇ ਪਹਿਲਾਂ ਦੋ ਦੋਸ਼ੀ ਗ੍ਰਫਤਾਰ ਕੀਤੇ ਔਰ ਉਸ ਤੋਂ ਬਾਅਦ ਇਹ ਜਿਹੜਾ ਦੋਸ਼ੀਆਂ ਨੂੰ ਜਿਹੜਾ ਜੇਲ੍ਹ ਵੀ ਭੇਜਿਆ ਗਿਆ ਔਰ ਇਹ ਜਿਹੜਾ ਵੀਡੀਓ ਤੇ ਸੀਗਾ ਜਿਹੜਾ ਕਰਨਦੀਪ ਨੰਦੂ ਇਹਦੇ ਬਹੁਤ ਜ਼ਿਆਦਾ ਗੰਭੀਰ ਸੱਟਾਂ ਸੀ ਜਿਹੜਾ ਸੱਤਾਂ ਹਸਪੀਟਲ ਜਿਰੰਦਰ ਜੱਜਰੇ ਲਾਇਸੀਗਾ ਜਿਹਦੀ ਸੱਤਾ ਦੀ ਤਾਬਿਆਤਾ ਨਾ ਸੰਦਿਆ ਹਸਰਦੇ ਹੋਇਆ ਦੋ ਦਿਨ ਪਹਿਲਾਂ ਇਹਦੀ ਜਿਹੜੀ ਹੈ ਮੌਤ ਹੋ ਗਈ ਤੇ ਮੁਕਾਦਮੇ ਵਿੱਚ ਜਿਹੜਾ ਜੁਰਮ 302 ਜਿਹੜਾ ਕਤਲ ਦਾ ਸੈਕਸ਼ਨ ਐਡ ਕਰਕੇ ਤੇ ਇਹਦੇ ਬਾਕੀ ਦੇ ਰਹਿੰਦੇ ਦੋ ਦੋਸ਼ੀ ਨੂੰ ਗ੍ਰਫਤਾਰ ਕੀਤਾ ਜੋ ਇਸ ਮੁਕਾਦਮੇ ਵਿੱਚ ਚਾਰ ਦੋਸ਼ੀ ਕੋਲ ਜਿਹੜੇ ਨਾਮਜ਼ਦ ਹੋਏ ਪੁਲਿਸ ਵੱਲੋਂ ਚਾਰਾਂ ਨੂੰ ਗ੍ਰਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ ਜਿ ਵਿੱਚ ਗੁਰਪ੍ਰੀਤ ਸਿੰਘ ਕਾਲੂ}{|\text{ਸ਼ਾਲਜੀਤ}} \text{ਔਰ ਭੋਲਾ ਅਭਿਸ਼ੇਕ ਕਾਰੂਰ ਪਬੀ ਅਤੇ}$ ਅਮਨ ਅਨਮੋਲ ਪ੍ਰੀਤ ਸਿੰਘ ਜਿਹੜੇ ਵਾਸੀ ਕਾਂਗਣਾ ਜਿਹਦੇ ਪਿੰਡ ਦੇ ਰਹਿਣ ਵਾਲੇ ਸਾਰੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਇਹਨਾਂ ਦੇ ਵਰਤੇ ਗਏ ਦਸਤਰ ਜਿਹੜੇ ਸੀਗੇ ਔਰ ਕਈ ਦਾ ਦਸਤਾਵੇਜ਼ ਬਰਾਮਦ ਕੀਤਾ ਔਰ ਇਹਨਾਂ ਦਾ ਮਾਂਜੋ ਅਦਾਲਤ ਤੇ ਪੇਸ਼ ਕਰਨ ਮੰਗ ਹਾਸਲ ਕੀਤਾ ਗਿਆ ਇਸ ਦੀ ਮੁਕਦਮਾ ਦੀ ਟੁਕਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ ਕਿਉਂਕਿ ਇੱਕ ਗੰਭੀਰ ਅਪਰਾਧ ਹੈ ਔਰ ਇਹਦਾ ਬਹੁਤ ਹੀ ਗਰੀਬ ਪਰਿਵਾਰ ਨਾਲ ਇਹ 19 ਸਾਲ ਦਾ ਬੱਚਾ ਸੀ ਜਿਹੜਾ ਕਰਨਦੀਪ ਔਰ ਨੰਦੂ ਤੇ ਇਹਦੇ ਪਰਿਵਾਰ ਨੂੰ ਸਾਡੀ ਉਹਦੇ ਨਾਲ ਪੂਰੀ ਸਹਿਮਤੀ ਹੈ ਔਰ ਉਹਨੂੰ ਕੋਰਟ ਦੇ ਜ਼ਰੀਏ ਪੂਰਾ ਇਨਸਾਫ ਡੋਨ ਲੀਪ ਜਿਹੜਾ ਜਰਿੰਦਰ ਵਿਧਿਆਥੀ ਪੁਲਿਸ ਜਿਹੜੀ ਵਾਧਵਾਤ ਹੈਗੀ ਆ ਔਰ ਬਾਕੀ ਵੀ ਅਪਰਾਧੀਆਂ ਨੂੰ ਜਿਹੜੇ ਇਸ ਤਰ੍ਹਾਂ ਦਾ ਅਪਰਾਧ ਕਰਨ ਵਾਲਿਆਂ ਨੂੰ ਸਖਤ ਤਾੜਨਾ ਕਿ ਪੁਲਿਸ ਇਸ ਤਰ੍ਹਾਂ ਦੇ ਅਪਰਾਧੀਆਂ ਨੂੰ ਜਲਦੀ ਹੀ ਜਿਹੜਿਆ ਕਾਨੂੰਨਾਂ ਦੇ ਜਿਹੜੀ ਸੁਰੱਖਾ ਮਸ਼ੇ ਬੰਦ ਕਰਨ ਲਈ ਪਾਵੰਦਾ ਹੈ ਥੈਂਕ ਯੂ